ਬਾਹਰ ਆ ਜਾਓ।
ਬਾਹਰ ਕਿ ਮੈਂ ਕਿਹੜੀ ਸ਼ੈਤਾਨ, ਮੈਂ ਆਪਣੇ ਘਰ ਬੈਠੀ ਚੰਗਾ ਭਲਾ। ਨਹੀਂ, ਮੈਂ ਬਾਹਰ ਪਾਗਲਪੁਣਾ ਨਹੀਂ ਹੈਗੀ।
ਹਾਂ, ਆਓ ਆਓ, ਬਾਹਰ ਆਓ, ਬਾਹਰ ਆਓ, ਬਾਹਰ ਆ ਜਾਓ, ਬਾਹਰ ਆਓ।
ਮੈਂ ਨਹੀਂ ਬਾਹਰ ਜਾਣਾ, ਮੈਨੂੰ ਪਰੇ ਜਾ। ਓ ਹੈਲੋ, ਹੱਥ ਨਾ ਮਿਲਾ, ਮੈਂ ਤੇ ਕਹਿੰਦੀ ਵੀ ਬਾਹਰ ਚੱਲ ਜਾ। ਹਾਏ, ਮੈਂ ਪਾਗਲਪੁਣਾ, ਮੈਂ ਚੱਲ ਪਾਗਲਪੁਣਾ, ਮੈਂ ਚੱਲ ਬਾਹਰ ਨਿਕਲ ਮੇਰੇ ਲੱਗੇ। ਸ਼ਦੈਣ ਹੈ, ਨਹੀਂ ਮੈਂ ਸ਼ਦੈਣ ਹੈ।
ਕੋਈ ਗੱਲ ਨਹੀਂ,
ਇਹ ਸ਼ਦੈਣ ਹੈ, ਇਹ ਕੀ ਕਰਨਾ, ਇਹ ਕਰਨ ਲੱਗੀ ਤੂੰ? ਚੱਲ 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 ਪਰੇ ਅੱਗੇ ਜਾ ਕੇ ਮੇਰੇ।
ਕਰ ਲਓ। ਨਹੀਂ, ਪਿਆਰ ਨਾਲ, ਪਿਆਰ ਨਾਲ ਇੱਧਰ ਕੋਈ ਨਾ, ਇੱਧਰ ਆਓ, ਚਲੋ ਪਿਆਰ। ਦੇਖੋ ਸੰਗਤ ਜੀ, ਤੁਸੀਂ ਕੀ ਹਾਲਾਤ ਬਣ ਚੁੱਕੇ ਨੇ ਅੱਜ ਦੇ ਇਨਸਾਨ ਦੇ, ਕਿਵੇਂ ਵੀਰ ਆਪਣੇ ਆਪ ਨੂੰ ਇੱਕ ਕੁੜੀ ਪੇਸ਼ ਕਰ ਰਹੇ, ਮੈਂ ਕੁੜੀ ਹਾਂ, ਸ਼ਦੈਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਜੋ ਵੀਡੀਓ ਹੈ, ਇਹ ਵੀਡੀਓ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੀ ਹੈ, ਜਿੱਥੇ ਕਿ ਆਪਣੇ Apna Farj Sewa Society ਦੇ ਵੀਰ pal kharaud ਜੀ ਤੇ ਉਹਨਾਂ ਦੀ ਟੀਮ ਪਹੁੰਚੀ ਹੈ। ਇਹ ਵੀਰ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦੀ ਕੁਝ ਕੁ ਮਹੀਨੇ ਪਹਿਲਾਂ ਮਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਥੋੜ੍ਹਾ ਜਿਹਾ ਦਿਮਾਗੀ ਪ੍ਰੋਬਲਮ ਹੋ ਗਈ ਤੇ ਥੋੜ੍ਹਾ ਜਿਹਾ ਰਿਐਕਟ ਇਹ ਕਰਨ ਲੱਗ ਗਏ ਕੁੜੀਆਂ ਵਾਂਗੂ, ਵੀ ਜਿਵੇਂ ਇੱਕ ਇਹ ਕੁੜੀ ਹੁੰਦੀ ਆ। ਔਰ ਕੁਛ ਇਹਨਾਂ ਦੀ ਸੰਗਤ ਵੀ, ਇਹਦੇ ਪਰਿਵਾਰ ਨੇ ਦੱਸਿਆ ਕਿ ਸੰਗਤ ਇਹਦੀ ਇੱਦਾਂ ਦੀ ਹੋ ਗਈ ਕਿ ਜਿਸ ਦੇ ਨਾਲ ਇਹ ਲਗਾਤਾਰ ਹੀ ਹੁਣ ਕੁੜੀਆਂ ਵਾਂਗੂ ਹੀ ਬੋਲਦਾ, ਕਰਦਾ, ਚੱਲਦਾ ਵਾ। ਤੇ ਦਿੱਕਤ ਇਹ ਨਹੀਂ ਕਿ ਕੁੜੀਆਂ ਵਾਂਗੂ ਬੋਲਦਾ ਵਾ, ਦਿੱਕਤ ਇਹ ਆ ਵੀ ਦਿਮਾਗੀ ਬਹੁਤ ਜ਼ਿਆਦਾ ਪਰੇਸ਼ਾਨ ਆ। ਸੋ ਇਸ ਕਰਕੇ ਇੱਥੇ ਪਾਲ ਵੀਰ ਪਹੁੰਚੇ ਹਨ ਤੇ ਆਪਣੀ ਸੰਸਥਾ ਵਿੱਚ ਲੈ ਕੇ ਜਾਣਗੇ ਤੇ ਜਿੱਦਾਂ ਦਾ ਵੀ ਇਲਾਜ ਹੋਊਗਾ, ਇਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਨਗੇ। ਬਾਕੀ ਆਓ ਵਿਖਾਉਂਦੇ ਹਾਂ ਤੁਹਾਨੂੰ ਅੱਗੇ ਵੀਡੀਓ।
ਹਾਂ, ਤੇ ਮੈਂ ਕਿਹੜਾ ਪਾਗਲਪੁਣਾ ਵਾ, ਠੀਕ ਹੈ।
ਬੈਠੇ ਤਾਂ ਹੋ ਜਾਓ ਵੀਰੇ, ਬੈਠੇ ਤਾਂ ਹੋ ਜਾਓ, ਗੱਲ ਤਾਂ ਕਰ ਲਈ।
ਕੀ ਕਹਿਣਾ ਕੀ ਆ? ਮੈਨੂੰ ਹੱਥ ਨਹੀਂ ਫੇਰ ਲਾਉਣਾ, ਪਰੇ।
ਨਹੀਂ, ਹੱਥ ਨਹੀਂ ਲਾਉਂਦਾ, ਤੁਸੀਂ ਬੈਠੇ ਤਾਂ ਹੋਵੋ, ਆ ਜਾਓ,
ਹਾਂ, ਬੋਲ ਬੋਲ।
ਆ ਜਾਓ। ਹੋਰ ਠੀਕ ਠਾਕ ਤੁਸੀਂ?
ਹਾਂ, ਠੀਕ ਆ, ਬੋਲ, ਕੀ ਗੱਲ ਕੀ ਹੋਈ ਆ? ਕੀ ਗੱਲ ਕੀ ਆ? ਹਾਂ, ਬੋਲੋ ਬੋਲੋ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਕੀ ਗੱਲ ਕੀ ਹੋਈ ਕੀ?
ਨਹੀਂ ਯਾਰ, ਤੁਹਾਨੂੰ ਅਸੀਂ ਨਾਰਮਲ ਸਵਾਲ ਪੁੱਛਦੇ ਹਾਂ, ਉਮਰ ਕਿੰਨੀ ਹੋ ਗਈ?
ਹਾਏ, ਨੋਰਮਲ ਕੀ ਪੁੱਛਣਾ ਤੁਸੀਂ ਮੈਨੂੰ?
ਕਿੰਨੀ ਉਮਰ ਹੋ ਗਈ ਤੁਹਾਡੀ?
ਹੈਂ?
ਕਿੰਨੀ ਉਮਰ ਹੋ ਗਈ?
ਉਮਰ ਪਤਾ ਨਹੀਂ ਮੈਨੂੰ ਕਿੰਨੀ ਕੁ ਆ।
ਫਿਰ ਵੀ
ਪਤਾ ਨਹੀਂ। ਕੀ ਗੱਲ ਕੀ ਆ?
ਤੁਹਾਨੂੰ ਪਤਾ ਵੀ ਤੁਸੀਂ ਬਿਮਾਰ ਹੋ ਗਏ?
ਨਹੀਂ।
ਤੁਸੀਂ ਇੰਨੇ ਟਾਈਮ ਤੋਂ ਬਾਹਰ ਨਹੀਂ ਜਾ ਰਹੇ, ਕਿਤੇ ਕੰਮ ਕਾਰ ਨਹੀਂ ਕਰ ਰਹੇ ਕੋਈ?
ਹਾਂ।
ਪੂਰੀ ਪਿਓ ਅੰਦਰ, ਤੁਹਾਨੂੰ ਪਤਾ ਕਿੰਨੇ ਕਿੰਨੇ ਸਾਲ ਲੰਘ ਗਏ ਤੁਹਾਨੂੰ?
ਅੱਛਾ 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 ਅੱਛਾ।
ਹੂੰ
ਗੱਲ ਕੀ ਹੋਈ ਕੀ?
ਗੱਲ ਕੁਛ ਨਹੀਂ ਵੀਰੇ, ਆ ਜਾਓ, ਆ ਜਾਓ, ਆ ਜਾਓ। ਹਾਂਜੀ, ਦੱਸੋ ਵੀਰੇ ਇਹਦੇ ਬਾਰੇ ਕੀ ਮਤਲਬ ਇਹ ਕੀ ਹੋਇਆ ਜੀ? ਇਹ ਪਹਿਲਾਂ ਵੀ ਇਦਾਂ ਹੀ, ਇਹ ਕਿਵੇਂ ਕਹਿ ਰਿਹਾ ਕੁੜੀ ਵਾਂਗੂ ਆਪਣੇ ਉਹ?
ਏਦਾਂ ਬੋਲਦਾ ਮੈਂ।
ਪਹਿਲਾਂ ਵੀ ਇੱਕ ਗੱਲ ਪਹਿਲਾਂ ਵੀ?
ਏਦਾਂ ਬੋਲਦਾ, ਏਦਾਂ। ਮੈਂ ਨਾ ਏਦਾਂ ਬੋਲਦਾ, ਏਦਾਂ।
ਅੱਛਾ ਬਾਈ ਜੀ, ਕੀ ਇਹ ਹੁਣ ਮਤਲਬ ਇੰਨਾ ਬੁਰੇ ਹਾਲ ਕਿਵੇਂ ਕਰ ਲਏ ਜੀ? ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਇੱਧਰ ਵੀ, ਘਰ ਇੱਧਰ ਸਾਰਾ ਖਾਲੀ ਹੈ ਜੀ।
ਹਾਂ, ਖਾਲੀ ਖਾਲੀ ਖਾਲੀ।
ਇਹ ਫਿਰ ਉਰੀ ਨਹਾਉਂਦਾ, ਨਹਾਉਣ ਵਾਲਾ ਚਲੋ ਕੰਮ ਹੈ ਖਤਮ। ਘਰ ਸਾਰਾ ਤੁਸੀਂ ਦੇਖੋ ਸੰਗਤ ਜੀ, ਕਿਵੇਂ ਅਸੀਂ ਨੰਗਲ ਲੁਬਾਣਾ ਪਿੰਡ ਦੇ ਵਿੱਚ ਹਾਂ ਇਸ ਟਾਈਮ ਜੀ। ਆਪ ਜੀ ਨੇ ਦੇਖਿਆ ਘਰ ਦੇ ਹਾਲਾਤ ਕੀ ਬਣ ਚੁੱਕੇ ਨੇ ਜੀ ਮਾਂ ਦੀ ਮੌਤ ਤੋਂ ਬਾਅਦ। ਵੀਰ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਆ ਜੀ, ਆਪ ਜੀ ਦੇਖ ਰਹੇ ਹੋ। ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ ਬਾਹਰ ਗਏ ਨੂੰ ਜੀ?
ਬਹੁਤ ਚੱਕਰ ਹੋ ਗਈ।
ਬਾਬਾ ਜੀ, ਪਿਛਲਾ ਬਾਬਾ ਜੀ ਦੇ ਅਨੰਦਪੁਰ ਸਾਹਿਬ ਦਾ ਮੇਲਾ ਸੀ ਨਾ।
ਅੱਛਾ ਜੀ।
ਬਾਬਾ ਜੀ ਉਦੋਂ ਦੇ ਉਧਰ ਚੱਲ ਗਏ ਸੀ, ਉਸ ਤੋਂ ਬਾਅਦ ਆਏ ਆ, ਸਾਲ ਹੋ ਗਿਆ ਜੀ।
ਅੱਛਾ, ਇੱਧਰ। ਅੱਛਾ ਜੀ। ਅੱਛਾ ਵੀਰੇ। ਅੱਛਾ ਵੀਰੇ, ਠੀਕ ਹੈ, ਠੀਕ ਹੈ।
ਸਾਲ ਤੋਂ ਉੱਪਰ ਹੋ ਗਿਆ, 4 ਸਾਲ ਦਾ।
ਤੁਸੀਂ ਇਹ ਹਾਲਾਤ ਕਾਹਤੋਂ ਬਣਾ ਲਏ? ਤੁਸੀਂ ਇਸ਼ਨਾਨ ਕਾਹਤੋਂ ਨਹੀਂ ਕਰਦੇ ਵੀਰੇ?
ਹਾਏ ਭਾਜੀ, ਕੁਛ ਨਹੀਂ ਹੋਇਆ।
ਹਾਂਜੀ?
ਕੁਛ ਨਹੀਂ ਹੋਇਆ ਹੈਗਾ।
ਕੁਛ ਨਹੀਂ ਹੋਇਆ।
ਆ ਜਾਓ ਇੱਧਰ ਆਓ, ਬਾਹਰ ਆ ਜਾਓ।
ਬਾਹਰ ਕੇ ਮੈਂ ਕਿਹੜੀ ਸ਼ੈਤਾਨ, ਮੈਂ ਆਪਣੇ ਘਰ ਬੈਠੇ ਚੱਲ ਨਹੀਂ, ਮੈਂ ਪਾਗਲ ਪਾਣ ਪੁਣ ਨਹੀਂ ਗਈ।
ਹਾਂ ਆਓ ਆਓ ਬਾਹਰ ਆਓ, ਬਾਹਰ ਆਓ, ਬਾਹਰ ਆ ਜਾਓ, ਬਾਹਰ ਆ ਜਾਓ।
ਮੈਂ ਨਹੀਂ ਬਾਹਰ ਜਾਣਾ, ਮੇਰਾ ਪਰੇ ਜਾ। ਓ ਹੈਲੋ, ਹੱਥ ਨਾ ਮਿਲਾ, ਮੈਂ ਅੱਜ ਕਹਿੰਦੀ ਵੀ ਬਾਹਰ ਚਲ ਜਾਓ। ਹਾਏ ਮੈਂ ਪਾਗਲਪੁਣਾ, ਮੈਂ ਚੱਲ ਪਾਗਲਪੁਣਾ, ਮੈਂ ਚੱਲ ਬਾਹਰ ਨਿਕਲ ਮੇਰੇ ਲੱਗਿਓ।
ਅੱਛਾ, ਇਹ ਪਹਿਲਾਂ ਵੀ ਇਦਾਂ ਹੀ ਕਰਦਾ ਸੀ ਜੀ ਕਿ?
ਚਲੋ ਚਲੋ ਬਾਹਰ ਨਿਕਲੋ ਮੇਰੇ ਲੱਗਾ ਹਾਂ ਜੀ, ਇੱਦਾਂ ਹੀ ਕਰ ਗਿਆ ਉਦਾਂ ਮੈਂ।
ਠੀਕ।
ਨਹੀਂ ਬਾਬਾ ਜੀ, ਪਹਿਲਾਂ ਵੀ ਇਹਨੂੰ ਜਿੱਦਾਂ ਘੱਲਿਆ ਸੀ ਇਹਨਾਂ ਨੇ ਕਿਤੇ, ਉੱਥੋਂ ਠੀਕ ਹੋ ਕੇ ਆ ਗਿਆ, ਉਦੋਂ ਪਾਠ ਪੂਠ ਵੀ ਕਰਦਾ ਸੀਗਾ।
ਅੱਛਾ ਜੀ, ਅੱਛਾ
ਤੇ ਫੇਰ ਆ ਥੋੜੇ ਦਿਨਾਂ ਬਾਅਦ ਉਹੀ ਕੰਮ ਕੁਮ ਕਰਨ ਲੱਗ ਗਿਆ। ਪਹਿਲਾਂ ਜਿੱਦਾਂ ਨਸ਼ੇ ਨੁਸ਼ੇ 'ਚ ਵੀ ਪੈ ਗਿਆ ਸੀਗਾ, ਉਹ ਬਾਅਦ ਚ ਵੀ ਇਹਦੇ ਦਿਮਾਗ ਤੇ ਤਾਂ ਟੋਟਲ ਜਿਹਾ ਪਤਾ ਨਹੀਂ ਕੀ ਫਿਰ ਅਸਰ ਪਿਆ ਲੱਗਦਾ ਨਾ, ਤੇ ਤਾਂ ਹੋਇਆ।
ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂਜੀ,
ਇਹ ਮਤਲਬ ਕਿਹੜੀ ਕਿੰਨਾ ਟਾਈਮ ਦਵਾਈ ਖਾਧੀ ਤੇ ਉਦੋਂ?
ਦਵਾਈ ਨਹੀਂ ਖਾਧੀ ਦਵਾਈ ਨਹੀਂ।
ਦਵਾਈ ਨਹੀਂ ਖਾਧੀ, ਉਦਾਂ ਹੀ ਜਿੱਦਾਂ
ਅੱਛਾ, ਆ ਜਾ ਵੀਰੇ ਬਾਹਰ ਤਾਂ ਆ ਯਾਰ, ਐ ਨਾ ਕਰ ਯਾਰ, ਆ ਜਾ ਆ ਜਾ, ਉਹ ਆ ਜਾ, ਉਹ ਆ ਜਾ ਮੇਰੇ ਭਾਈ, ਆ ਜਾ ਯਾਰ, ਆ ਜਾ, ਆ ਜਾ, ਚੰਗਾ ਚੰਗਾ, ਆ ਤਾਂ ਜਾ ਵੀਰੇ, ਆ ਤਾਂ ਜਾ।
ਓਏ ਭਾਈ, ਮੈਂ ਬਾਹਰ ਨਹੀਂ ਜਾਣਾ, ਮੈਂ ਕੀ ਕਰਦੇ ਪਏ, ਮੈਂ ਪਾਗਲਪੁਣਾ, ਮੈਂ ਪਾਗਲ ਜਾਣਾ, ਮੈਂ ਗੱਲ ਕੋਈ ਮੈਨੂੰ ਬੁਲਾਣਾ ਜਾ ਨਾ ਛੱਡ ਭਾਈ, ਮੈਂ
ਚਲਾ ਵੀਰੇ।
ਨਹੀਂ ਭਾਈ, ਨਹੀਂ ਨਹੀਂ, ਆ ਜਾ ਵੀਰੇ, ਨਹੀਂ ਨਹੀਂ,
ਹਾਂ ਕੀ ਕਰਨੇ ਦੀ ਕਰਨਾ ਕੀ? ਹਾਂ ਇਹ ਕਰਨੇ ਮੈਂ ਸ਼ਦੈਨ ਹੈ, ਨਹੀਂ ਮੈਂ ਸ਼ਦੈਨ ਹੈ,
ਸਾਰੀ ਰਾਤ ਭਾਜੀ
ਕੋਈ ਗੱਲ, ਕੋਈ ਗੱਲ
ਇਹ ਸ਼ਦੈਨ ਹੈ, ਇਹ ਕੀ ਕਰਨੇ, ਇਹ ਮਤਲਬ ਕਿ ਤੂੰ ਚੱਕ ਕੇ ਲੈ ਮੇਰੇ ਦਫ਼ਤਰ ਨੂੰ ਚੱਲ ਪਰ ਅੱਗੇ ਜਾ ਕੇ ਲਿਆ ਕੇ ਮੇਰੇ ਕੋਈ ਮਤਲਬ ਹੀ ਨਹੀਂ
ਨਹੀਂ, ਕਰ ਲਓ। ਨਹੀਂ, ਪਿਆਰ ਨਾਲ, ਪਿਆਰ ਨਾਲ ਇੱਧਰ ਬੁਲਾ, ਕੋਈ ਨਾ, ਇੱਧਰ ਆ ਜਾਓ, ਚਲੋ ਪਿਆਰ ਨਾਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਤੇ ਆਪਾਂ ਇੱਥੇ ਖੜੇ ਆ।
ਖਾਣੇ, ਕੋਈ ਮਤਲਬ ਹੀ ਨਹੀਂ ਹੱਥ ਲਾਉਣ ਦਾ, ਮੇਰਾ ਮਤਲਬ ਨਹੀਂ
ਪੈਸੇ ਨਹੀਂ ਲੈ ਕੇ ਚੱਲੇ, ਤੈਨੂੰ ਠੀਕ ਹੋ ਜਾਊਗਾ।
ਇਹ ਕੀ ਦੇਖੋ ਸੰਗਤ ਜੀ, ਤੁਸੀਂ ਕੀ ਹਾਲਾਤ ਬਣ ਚੁੱਕੇ ਨੇ ਅੱਜ ਦੇ ਇਨਸਾਨ ਦੇ, ਕਿਵੇਂ ਵੀਰ ਆਪਣੇ ਆਪ ਨੂੰ ਇੱਕ ਕੁੜੀ ਪੇਸ਼ ਕਰ ਰਿਹਾ ਵੀ ਮੈਂ ਕੁੜੀ ਆਂ ਸ਼ਦੈਣ।
ਘਰ ਕੋਈ ਵੀ ਹੱਥ ਮਤਲਬ ਕਿ ਲਾਉਣ ਦਾ ਮੈਂ ਸ਼ਦੈਨ ਨਾਲ ਇਹ ਕੀ ਹੱਥ ਲਾਉਣ ਦਾ ਮਤਲਬ ਕੀ ਹੈ ਇਹਦਾ? ਹੈ ਹੈ
ਤੁਸੀਂ ਇੱਦਾਂ ਕਿਉਂ ਬੋਲ ਰਹੇ ਹੋ ਵੀਰੇ? ਤੁਸੀਂ ਬਿਮਾਰ ਹੋ ਗਏ ਬ੍ਰਦਰ, ਬਿਮਾਰ ਹੋ ਗਏ।
ਹਾਏ ਬਿਮਾਰ ਦਾ ਮਤਲਬ ਹੱਥ ਹੱਥ ਪਾਈ ਕਰਨ ਦਾ ਮਤਲਬ ਕਿ ਚਾਦਰ ਨੂੰ ਲਾਉਣ ਦਾ ਹੱਥ ਨਾਲ ਕਿ ਕੰਬਲ ਹੱਥ
ਨਹੀਂ, ਤੁਸੀਂ ਆਓ ਬਾਹਰ ਤਾਂ ਆ ਜਾਓ, ਆ ਜਾਓ, ਆ ਜਾਓ, ਬਾਹਰ ਤਾਂ ਆ ਜਾਓ।
ਬਾਹਰ ਕੀ ਹੋਣਾ, ਮੈਂ ਬਾਹਰ ਨਹੀਂ ਜਾਣਾ ਹੈਗਾ।
ਆ ਦੇਖੀ ਤੂੰ ਕਿੱਥੇ ਰਹਿ ਕਿੱਥੇ ਰਿਹਾ ਵੀਰੇ, ਦੇਖਤਾ ਸੀ ਕਿਹੜੀ ਜਗ੍ਹਾ 'ਚ ਬੈਠਾ ਤੂੰ। ਯਾਰ ਤੂੰ ਆਪਣੇ ਫਾਦਰ ਨਾਲ ਕੰਮ ਕਾਰ ਕਰਾ ਯਾਰ, ਕਿਹੜੇ ਚੱਕਰਾਂ 'ਚ ਪੈ ਗਿਆ ਵੀਰੇ?
ਹਾਏ ਕਿਹੜੀ ਜਗ੍ਹਾ ਤੇ ਬੈਠਾ?
ਤੇ ਦੱਸ ਫੇਰ ਉਹਨਾਂ ਲੈ ਕੇ ਜਾਣਾ, ਆਪੇ ਲੈ ਜਾਣਾ ਉਹਨਾਂ ਨੇ।
ਹੈਂ,
ਹਾਏ ਕੀ ਕਰ
ਕਿਵੇਂ ਵੀਰੇ?
ਇਹਨੂੰ ਮੈਂ ਕਿਹਾ 5-4 ਮਹੀਨੇ ਹੋ ਚੱਲਣ ਨਾ ਤੈਨੂੰ ਘੱਟੋ ਘੱਟ।
ਹਾਂਜੀ ਹਾਂ, 5-4 ਮਹੀਨੇ ਤਾਂ ਹੋ ਗਏ ਜੀ।
ਸਾਰੀ ਰਾਤ ਰੌਲਾ ਪਾਉਂਦਾ ਰਹਿੰਦਾ ਪੂਰੇ ਮਹੱਲੇ 'ਚ, ਜਿੱਦਾਂ ਆਏ ਕੋਈ ਆ ਗਿਆ, ਕੋਈ ਆ ਗਿਆ।
ਅੱਛਾ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇਹਨਾਂ ਦੇ ਪਿਤਾ ਜੀ ਨੂੰ ਬੁਲਾ ਲਓ।
ਗੱਲ ਦੱਸਾਂ ਭਾਜੀ, ਬਾਬਾ ਜੀ ਨੂੰ।
ਦੱਸਿਆ ਵਾ ਦਵਾਈ ਨਹੀਂ।
ਤੇ ਇਹਦੇ ਸਿਰ ਤੇ ਇੱਟ ਮਾਰ ਦਿੰਦਾ, ਕਦੀ ਰੋੜਾ ਮਾਰ ਦਿੰਦਾ।
ਤੂੰ ਆਪਣੇ ਪਿਤਾ ਜੀ ਨਾਲ ਕੰਮ ਕਾਰ ਕਰਵਾ ਤਾਂ ਘਰ ਚੱਲੂਗਾ ਵੀਰੇ, ਇਹ ਤਾਂ ਬਰਬਾਦ ਹੋ ਗਿਆ ਘਰ ਤੁਹਾਡਾ।
ਹਾਏ ਕਿਹੜਾ ਮੂੰਹ ਅੱਗੇ ਕਰ ਗਿਆ ਮੇਰੇ।
ਹਾਂਜੀ,
ਹਾਂ ਬੋਲ ਬੋਲ।
ਮੈਂ ਕਿਹਾ ਘਰ ਤੇਰਾ ਬਰਬਾਦ ਹੋ ਗਿਆ ਵੀਰੇ, ਖਰਾਬ ਹੋ ਗਿਆ, ਤੂੰ ਆਪਣੇ ਪਿਤਾ ਜੀ ਨਾਲ ਕੰਮ ਕਾਰ ਕਰਵਾ।
ਨਹੀਂ, ਘਰ ਬਰਬਾਦ ਨਹੀਂ ਹੁੰਦਾ। ਹਾਂ ਨਹੀਂ ਹੁੰਦਾ।
ਹੈਂ, ਹੋਰ ਕੀ ਐ, ਇੱਦਾਂ ਪਏ ਨਾ ਘਰ ਚੱਲੂਗਾ? ਦੱਸ ਪਹਿਲਾਂ ਮੈਨੂੰ।
ਹਾਂ ਬੋਲ ਬੋਲ, ਕੀ ਗੱਲ?
ਅੱਛਾ ਵੀਰੇ, ਮਤਲਬ ਫਿਰ ਜਦੋਂ ਇਹਨਾਂ ਦੇ ਮਾਂ ਸੀਗੇ, ਇਹਨਾਂ ਦੇ ਤੁਹਾਡੀ ਘਰ ਵਾਲੀ ਸੀਗੀ, ਉਦੋਂ ਮਤਲਬ ਠੀਕ ਸੀਗਾ?
ਹਾਂ, ਉਦੋਂ ਫੇਰ ਠੀਕ ਸੀ।
ਉਹ ਠੀਕ ਨਹੀਂ ਆ।
ਉਹ ਠੀਕ ਤੇ ਕੰਮ ਕਾਰ ਕਰਦਾ ਸੀ ਵੀਰੇ?
ਆਹ ਮੁੜ ਕੇ ਸਭ ਕੁਝ ਉਹਨੇ ਤੋੜਿਆ ਜੋ ਹੈਗਾ ਸਾਰਾ ਸਮਾਨ
ਹਾਂ ਹਾਂ,
ਬਾਬੇ, ਜੋ ਸ਼ੀਸ਼ੇ ਲੱਗੇ, ਜੋ ਲੈਟਰਿਨ ਬਾਥਰੂਮ ਸਭ ਕੁਝ ਤੋੜਿਆ।
ਤੋੜਿਆ।
ਸਕੂਟਰੀ 60,000 ਦੀ ਲੈ ਦਿੱਤੇ ਸੀ,
ਅੱਛਾ ਜੀ,
ਘਰ ਦਾ ਕੰਮ ਵੀ ਕਰਦਾ ਹੁੰਦਾ ਸੀਗਾ ਜਿੱਦਾਂ ਮੈਨੇ ਕਰ ਲੈਂਦਾ ਸੀ ਸਾਰੇ
ਉਹ ਦੇਖੋ ਬਾਹਰ ਖੜੀ, ਉਹ ਵੀ ਤੋੜ ਲਈ।
ਸਾਰਾ ਕੰਮ ਬਾਹਰ ਆਪ।
ਅੱਛਾ ਜੀ, ਓਕੇ ਵੀਰੇ।
ਕੰਮ, ਬਾਅਦ ਚ ਪਤਾ ਨਹੀਂ ਅਪਸੈਟ ਹੋ ਗਿਆ ਜਿੱਦਾਂ ਯਕਦਮ ਹੀ।
ਤੇ ਵੀਰੇ ਮਤਲਬ ਜਦੋਂ ਇਹ ਹੁਣ ਬਿਮਾਰ ਹੋਣ, ਰਾਤ ਨੂੰ ਹੁਣ ਕੀ ਕਰਦਾ, ਕੂਕਾਂ ਮਾਰੀ ਜਾਂਦਾ?
ਚੀਕਾਂ ਮਾਰਦਾ, ਆ ਗਏ ਆ ਗਏ, ਫੜ ਲਿਆ ਮੈਨੂੰ, ਲੈ ਗਿਆ ਕੋਈ ਏਦਾਂ ਦੀ ਕਦੀ ਜਿੱਦਾਂ ਮਤਲਬ ਪਤਾ ਨਹੀਂ ਜੋ ਵੀ ਇਹਦੇ ਦਿਲ ਚ ਹੁੰਦਾ ਬੋਲਦਾ ਰਹਿੰਦਾ ਸਾਰੀ ਰਾਤ ਹੀ।
ਅੱਛਾ ਜੀ, ਓਕੇ ਵੀਰੇ।